ਸਿੱਧੂ ਦੀ ਹਵੇਲੀ ਆ ਗਿਆ ਨੰਬਰ 1 ਫੈਨ। ਬੋਲਣਾ ਨਹੀਂ ਆਉਂਦਾ ਸੀ, ਫਿਰ ਵੀ ਰੋ ਰੋ ਕੇ ਮਾਰੀਆਂ ਚੀਕਾਂ। ਕਹਿੰਦਾ ਸਿੱਧੂ ਨਹੀਂ ਭੁਲਾਇਆ ਜਾਂਦਾ। ਸਿੱਧੂ ਮੂਸੇਵਾਲੇ ਦਾ ਫੈਨ ਅੱਜ ਹਵੇਲੀ ਜਦੋਂ ਪਹੁੰਚਦਾ ਹੈ ਤਾਂ ਬਹੁਤ ਜ਼ਿਆਦਾ ਭਾਵੁਕ ਹੋ ਜਾਂਦਾ ਹੈ। ਇਸ ਦੀਆਂ ਅੱਖਾਂ ਸਿੱਧੂ ਦਾ ਦੀਦਾਰ ਕਰਨ ਨੂੰ ਭਾਲ ਕਰਦੀਆਂ ਸੀ, ਪਰ ਸਿੱਧੂ ਹਵੇਲੀ 'ਚ ਨਹੀਂ ਸੀ ਤੇ ਇਸ ਨੇ ਧਾਹਾਂ ਮਾਰ-ਮਾਰ ਕੇ ਸਿੱਧੂ ਦੇ ਪਿਤਾ ਨੂੰ ਜੱਫੀ ਪਾ ਲਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਨੰਬਰ 1 ਫੈਨ ਇਸ ਕਰਕੇ ਕਿਹਾ ਗਿਆ ਕਿ ਫੈਨ ਤਾਂ ਬਹੁਤ ਸਾਰੇ ਆਉਂਦੇ ਨੇ, ਪਰ ਇਹ ਨੌਜਵਾਨ ਚੱਲ ਫਿਰ ਵੀ ਨਹੀਂ ਸਕਦਾ ਤੇ ਬੋਲ ਵੀ ਨਹੀਂ ਪਾ ਰਿਹਾ ਸੀ, ਪਰ ਇਸ ਨੇ ਜਿੰਨੀ ਔਖਾਈ ਦੇ ਨਾਲ ਉਹ ਗੱਲਾਂ ਕਹੀਆਂ, ਉਹ ਗੱਲਾਂ ਸੁਣ ਤੁਸੀਂ ਵੀ ਭਾਵੁਕ ਹੋ ਜਾਓਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਇਸ ਨੌਜਵਾਨ ਦਾ ਹੌਸਲਾ ਵਧਾਉਣ ਵਾਸਤੇ, ਕਿਉਂਕਿ ਸਿੱਧੂ ਨੂੰ ਪਿਆਰ ਕਰਨ ਵਾਲੇ ਪਰੇ ਤੋਂ ਪਰੇ ਨੇ। ਇਹ ਪਰੇ ਤੋਂ ਪਰੇ ਇਸ ਕਰਕੇ ਕਿਉਂਕਿ ਜਦੋਂ ਤੁਸੀਂ ਇਸ ਦੀਆਂ ਗੱਲਾਂ ਸੁਣੋਗੇ ਤਾਂ ਤੁਸੀਂ ਕਹੋਗੇ ਵੀ ਵੀਡੀਓ ਸ਼ੇਅਰ ਕਰਨੀ ਬਣਦੀ ਹੈ, ਕਿਉਂਕਿ ਇਸ ਨੌਜਵਾਨ ਦਾ ਰੁਤਬਾ ਅਣਖ ਬਹੁਤ ਜ਼ਿਆਦਾ ਸੀ ਤੇ ਥਾਪੀਆਂ ਮਾਰੀਆਂ ਬਿਲਕੁਲ ਸਿੱਧੂ ਦੀ ਤਰ੍ਹਾਂ। ਕਹਿੰਦਾ ਸਟੈਚੂ ਜੋ ਲੱਗਿਆ ਹਵੇਲੀ ਦੇ ਵਿੱਚ, ਉਹ ਲੱਗਦਾ ਵੀ ਬੋਲੂਗਾ। ਇਸ ਨੂੰ ਖੁਸ਼ੀ ਵੀ ਸੀ ਹਵੇਲੀ ਆਉਣ ਦੀ ਤੇ ਦੁੱਖ ਵੀ ਸੀ। ਆਹ ਦੇਖੋ ਥਾਪੀ ਕਿਵੇਂ ਮਾਰਦਾ ਇਹ ਨੌਜਵਾਨ। ਸਰੀਰ ਦੇ ਅੰਗ ਕੰਮ ਨਹੀਂ ਕਰਦੇ, ਫਿਰ ਵੀ ਥਾਪੀ ਮਾਰ ਕੇ ਪਿਆਰ ਨੂੰ ਜ਼ਾਹਰ ਕੀਤਾ ਇਸ ਨੌਜਵਾਨ ਨੇ। ਦੇਖ ਸਕਦੇ ਹੋ ਤੁਸੀਂ, ਅਜਿਹੇ ਫੈਨ ਬਹੁਤ ਘੱਟ ਹੀ ਹੁੰਦੇ ਨੇ ਜਿਹੜੇ ਹਵੇਲੀ ਆ ਕੇ ਅਜਿਹੀਆਂ ਗੱਲਾਂ ਦੱਸਦੇ ਨੇ। ਤੇ ਕਿੰਨੀ ਔਖਾਈ ਦੇ ਨਾਲ ਇਹ ਮੂਸੇ ਪਹੁੰਚਿਆ ਤੇ ਮੂਸੇ ਪਹੁੰਚਣ ਤੋਂ ਬਾਅਦ ਇਸ ਨੇ ਜੋ ਭਾਵੁਕ ਗੱਲਾਂ ਕਹੀਆਂ, ਉਹ ਸੁਣ ਤੁਸੀਂ ਵੀ ਭਾਵੁਕ ਹੋ ਜਾਓਗੇ। ਪਿਤਾ ਨੂੰ ਜੱਫੀ ਪਾ ਕੇ ਰੋਣ ਲੱਗ ਗਿਆ ਤੇ ਚੀਕਾਂ ਮਾਰ-ਮਾਰ ਕਹਿੰਦਾ ਹੈ ਵੀ ਸਿੱਧੂ ਦਾ ਕੱਟੜ ਫੈਨ ਆ ਤੇ ਸਿੱਧੂ ਨੂੰ ਮਿਲਣਾ ਸੀ, ਇੱਛਾ ਅਧੂਰੀ ਰਹਿ ਗਈ। ਹੋਰ ਕੀ ਕੁਝ ਕਿਹਾ ਇਸ ਨੌਜਵਾਨ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਇਸ ਨੌਜਵਾਨ ਦੀ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ।
ਸਿੱਧੂ।
ਕਿਹੜੀ ਜਗ੍ਹਾ ਤੋਂ ਆਏ?
ਗੇਲੇ ਤੋਂ।
ਗੇਲੇ ਤੋਂ?
ਹਾਂ।
ਸਿੱਧੂ ਮੂਸੇਵਾਲੇ ਦਾ ਫੈਨ ਹੈ?
ਹਾਂ, ਪੱਕਾ।
ਹੈਂ?
ਪੱਕਾ।
ਪੱਕਾ ਫੈਨ ਹੈ?
ਹਾਂ।
ਅੱਛਾ, ਸੁਣਿਆ ਗੀਤ ਸਿੱਧੂ ਦੇ?
ਵਾਧੂ।
ਵਾਧੂ?
ਬੰਬੀਹਾ।
ਬੰਬੀਹਾ ਸੁਣਿਆ?
ਹਾਂ, ਤੇ ਉਹ ਵਾਧੂ ਗੀਤ ਸੁਣਿਆ।
ਅੱਛਾ, ਅੱਜ ਮਿਲ ਕੇ ਕਿਵੇਂ ਲੱਗਿਆ ਫਿਰ ਅੰਕਲ ਨੂੰ?
ਬਹੁਤ ਵਧੀਆ ਲੱਗਿਆ।
ਹੈਂ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ? ਅੱਛਾ, ਅੱਜ ਰੀਝ ਪੂਰੀ ਹੋ ਗਈ?
ਹਾਂਜੀ, ਹੋ ਗਈ।
ਹੈਂ?
ਹੋ ਗਈ।
ਕਿੰਨੇ ਚਿਰ ਤੋਂ ਸੁਣਦਾ ਸਿੱਧੂ ਨੂੰ?
ਬਹੁਤ ਸਾਲ। ਹਾਂ।
ਕਿੰਨਾ ਕੁ ਔਖਾ ਹੋਇਆ ਇੱਥੇ ਆਉਣ ਲੱਗੇ ਅੱਜ?
ਬਹੁਤ ਔਖਾ।
ਅੱਛਾ, ਥਾਰ ਥੂਰ ਦੇਖੀ ਅੱਜ ਹਵੇਲੀ ਫਿਰ?
ਫੁੱਲ ਦੇਖੀ।
ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ।
ਹੈਂ?
ਗਮ ਵੀ ਹੈਗਾ।
ਗਮ ਵੀ ਹੈ?
ਹਾਂ।
ਕੀ ਗਮ ਹੈ ਅੱਜ?
ਗਮ, ਬਾਈ ਬਾਈ ਨਹੀਂ ਮਿਲ ਸਕਿਆ।
ਹੈਂ?
ਬਾਈ ਬਾਈ ਨਹੀਂ ਮਿਲ ਸਕਿਆ।
ਬਾਈ ਨਹੀਂ ਮਿਲ ਸਕਿਆ?
ਹਾਂ।
ਉਹ ਸਾਹਮਣੇ ਦੇਖਿਆ ਬਾਈ, ਉੱਥੇ ਸਟੈਚੂ ਲੱਗਿਆ?
ਦੇਖਿਆ, ਦੇਖਿਆ।
ਹੈਂ, ਦੇਖੀ ਉਧਰ ਨੂੰ?
ਦੇਖਿਆ।
ਦਿਖਦਾ ਉਹ ਚੋਂ?
ਹਾਂ, ਦੇਖਿਆ।
ਹੈਂ?
ਦੇਖਿਆ।
ਅੱਜ ਪੂਰਾ ਮੂਡ ਆਫ ਵੀ ਹੈ, ਖੁਸ਼ ਵੀ ਹੈ।
ਹਾਂ, ਹਾਂ।
ਹੈਂ?
ਹਾਂ।
ਐਂ ਸੁਣਦਾ ਰਹੇਗਾ ਸਿੱਧੂ ਫਿਰ?
ਹਾਂ, ਐਂ ਚੱਲੂਗਾ।
ਐਂ ਚੱਲੂ?
ਹਾਂ।
ਜੱਟ ਦਬਦਾ ਨਹੀਂ ਸੀ ਕਹਿੰਦੇ।
ਹੁਣ ਵੀ ਨਹੀਂ ਦਬਦਾ।
ਹੁਣ ਵੀ ਨਹੀਂ ਦਬਦਾ?
ਹਾਂ।
ਕਿਆ ਬਾਤ ਹੈ, ਇਹ ਹੁੰਦਾ ਪਿਆਰ। ਆਹ ਪਿਆਰ ਆ, ਆਹ ਪਿਆਰ ਆ।
ਆਹ ਪਿਆਰ ਆ ਸਿੱਧੂ ਲਈ, ਆਹ ਦੇਖ ਲਓ ਤੁਸੀਂ ਬਾਈ ਨੂੰ। ਕਰ ਲਈ ਬਾਈ। ਇਹ ਪਿਆਰ ਹੈ। ਉਹ ਸਾਹਮਣੇ ਕਹਿੰਦਾ ਉਹ ਚੋਂ ਸਿੱਧੂ ਬੋਲਦਾ ਹੈ, ਹਨਾ? ਬੋਲਦਾ, ਕਰਦਾ ਗੱਲਾਂ?
ਹਾਂ ਬਾਈ, ਅੱਜ ਵੀ ਬੋਲਦਾ ਬਾਈ।
ਹੈਂ? ਅੱਜ ਵੀ ਬੋਲਦਾ ਹੈ?
ਹਾਂ।
ਕੀ ਕਹਿੰਦਾ ਹੈ?
ਬਹੁਤ ਕੁਛ ਕਹਿੰਦਾ।
ਹੈਂ?
ਬਹੁਤ ਕੁਛ ਕਹਿੰਦਾ।
ਕੀ ਕਹਿੰਦਾ ਹੈ?
ਮੈਨੂੰ ਧੋਖਾ ਮਾਰਿਆ।
ਧੋਖੇ ਨਾਲ ਮਾਰਿਆ?
ਹਾਂ।
ਕੀ ਬਾਤ ਹੈ! ਇਹ ਹੁੰਦੀਆਂ ਰੱਬੀ ਰੂਹਾਂ, ਦੇਖੋ।
ਹਾਂ ਬਾਈ। ਹਾਂ।
ਹਨਾ, ਸਾਰਾ ਜਾਣਦਾ, ਟੀ-ਸ਼ਰਟ ਤੇ ਬਣੀ ਫੋਟੋ ਸਿੱਧੂ ਦੀ ਤੇ ਪਿਆਰ ਵੀ ਸਿੱਧੂ ਨਾਲ ਹੀ ਹੈ, ਹਨਾ?
ਹਾਂ ਬਾਈ।
ਅੱਜ ਪੂਰਾ ਖੁਸ਼ ਵੀ ਹੈ ਤੇ ਮੂਡ ਆਫ ਵੀ ਹੈ। ਕਹਿੰਦਾ ਉਹ ਨਹੀਂ ਹੈਗਾ ਉਹ ਜਿਹਦਾ ਸਟੈਚੂ ਲੱਗਿਆ, ਕਹਿੰਦਾ ਉਹ ਹੈ ਨਹੀਂ ਹਵੇਲੀ 'ਚ।
ਹਾਂ ਬਾਈ। ਹਾਂ ਬਾਈ।
ਕਹਿੰਦਾ ਉਹ ਦਿਖ ਜਾਂਦਾ, ਉਹ ਗੱਲਾਂ ਕਰਦਾ ਤਾਂ ਰੀਝ ਪੂਰੀ ਹੋ ਜਾਂਦੀ ਹੈ ਨਾ।
ਹਾਂ ਬਾਈ।
ਹੈ?
ਫਿਰ ਗੱਲ ਵੱਖਰੀ।
ਗੱਲ ਵੱਖ ਸੀ।
ਹਾਂ।
ਕੀ ਬਾਤ ਹੈ ਬਾਈ, ਔਖਾ ਹੋ ਕੇ ਬੋਲ ਰਿਹਾ ਪਰ ਜਿਹੜਾ ਜਵਾਬ ਹੈ ਉਹ ਬਰਕਰਾਰ ਹੈ।
ਹਾਂ।
ਉਹ ਰੁਤਬਾ ਹੈਗਾ, ਹਨਾ?
ਹਾਂ। ਹਾਂ ਬਾਈ।
ਅਣਖਾਂ ਨਾਲ ਜਿਉਂਦਾ ਸੀ, ਅਣਖਾਂ ਨਾਲ ਜਿਉਣਾ ਸਿਖਾ ਗਿਆ।
ਹਾਂ ਬਾਈ।
ਹੈ?
ਹਾਂ ਬਾਈ।
ਅੱਛਾ।
ਅੱਜ ਵੀ ਜਾਂਦੇ ਹਾਂ।
ਅੱਜ ਵੀ ਜਿਉਂਦੇ ਆ।
ਹਾਂ।
ਕਿਤੇ ਲੱਗਦਾ ਸੀ ਹਨਾ, ਉਮੀਦ ਜਗਾ ਗਿਆ ਲੋਕਾਂ 'ਚ, ਹਨਾ?
ਹਾਂ ਬਾਈ, ਜਗਾ ਗਿਆ।
ਹੈ? ਜਗਾ ਗਿਆ।
ਜਗਾ ਗਿਆ।
ਥਾਪੀ ਕਹਿੰਦੇ ਐਂ ਵੱਜਦੀ ਰਹੂ, ਹਨਾ? ਹੈ? ਇਹ ਐਂ ਵੱਜੂ ਥਾਪੀ। ਆ ਮਾਰਦਾ ਬਾਈ ਥਾਪੀ, ਕਹਿੰਦੇ ਐਂ ਵੱਜਦੀ ਰਹੂ। ਇਹ ਹੁੰਦਾ ਪਿਆਰ। ਆਹ ਖੱਟਿਆ ਪਿਆਰ ਸਿੱਧੂ ਨੇ। ਲੋਕ ਕਹਿੰਦੇ ਕੀ ਖੱਟ ਗਿਆ, ਕਹਿੰਦੇ ਆਹ ਖੱਟ ਕੇ ਗਿਆ।
ਆ ਕਿੱਥੇ ਆ ਗਿਆ।
ਚੱਲ ਬਾਈ, ਤੇਰੇ ਪਿਆਰ ਨੂੰ ਸਲੂਟ ਆ ਯਾਰ। ਕੀ ਬਾਤ ਹੈ! ਆ ਸਲੂਟ ਵੀ ਕਰਦਾ ਸਿੱਧੂ ਨੂੰ। ਇਹ ਚੱਕ ਦੇ ਫੱਟੇ ਬਾਈ। ਆ ਜੋ ਰੁਤਬਾ ਹੈ ਨਾ ਜੱਟ ਕੇ ਨਹੀਂ?
ਲਵ you ਬਾਈ।
ਵਾਕਈ ਵੀ ਯਾਰ, ਪਿਆਰ ਇਹ ਬੰਦੇ ਦਾ ਹੈ।
ਲਵ you ਬਾਈ।
ਸਾਰਿਆਂ ਚੋਂ ਵੱਖਰਾ ਤੂੰ ਪਹੁੰਚਿਆ ਤੇ ਸਭ ਤੋਂ ਵੱਡਾ ਸਲੂਟ ਤੇਰਾ, ਨੰਬਰ 1 ਫੈਨ ਹੈ ਤੂੰ ਅੱਜ।
ਹਾਂ ਬਾਈ। ਹਾਂ ਬਾਈ, ਬਾਈ।
ਵੱਖਰੀ ਗੱਲ ਹੈ ਤੇਰੇ 'ਚ ਵੀ। ਨਾਲੇ ਬੋਲਿਆ ਨਹੀਂ ਜਾਂਦਾ, ਕਲਾ ਦੇਖ ਤੂੰ ਹਨਾ ਬੰਦੇ ਦੇ।
ਹਾਂ ਬਾਈ।
ਬਿਲਕੁਲ ਬਿਲਕੁਲ ਜਨੂੰਨ ਆ।
ਵਾਕਈ ਵੀ ਯਾਰ, ਇਹ ਕੋਈ ਚੀਜ਼ਾਂ ਸਿੱਧੂ ਕਰ ਗਿਆ ਹਨਾ, ਰਵਾ ਦਿੰਦੀਆਂ ਯਾਰ, ਲੂ ਕੰਡੇ ਖੜੇ ਹੋ ਜਾਂਦੇ ਦੇਖਣ ਵਾਲਿਆਂ ਦੇ ਵੀ ਹੋ ਜਾਣਗੇ ਕਿ ਨਹੀਂ?
ਬਿਲਕੁਲ ਬਿਲਕੁਲ ਬਾਈ, ਬਿਲਕੁਲ।